ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੰਡ ਇਲਾਕੇ ਦੇ ਵਿੱਚ ਇੱਥੇ ਹੜ੍ਹ ਪੀੜਤ ਜਿਹੜੇ ਸੰਗਤ ਲੋਕ ਹੈਗੇ ਨੇ, ਅੱਜ ਇਹਨਾਂ ਦੇ ਘਰ ਆਏ ਆ। ਦੇਖੋ ਜੀ, ਆ ਇਹਨਾਂ ਦੇ ਘਰ ਦਾ ਪੂਰਾ ਥੱਲੇ ਡੁੱਬਿਆ ਹੋਇਆ ਮੰਡ ਏਰੀਆ ਸਾਰਾ, ਤੇ ਵਿਚਾਰੇ ਇੰਨੇ ਪਰੇਸ਼ਾਨ ਨੇ ਕਿ ਘਰ ਲੰਗਰ ਪਾਣੀ ਵੀ ਔਖਾ ਹੈ। ਮਾਲ ਡੰਗਰ ਜਿਹੜਾ ਸੜਕਾਂ ਤੇ ਆ, ਤੇ ਇੱਥੋਂ ਹੀ ਵਿਚਾਰੇ ਬੜੇ ਪਰੇਸ਼ਾਨ ਲਾਈਟ ਤੋਂ ਬਿਨਾਂ, ਤੇ ਨਾਲੇ ਜ਼ਿੰਦਗੀ ਨੂੰ ਬਸਰ ਕਰਨਾ ਬਹੁਤ ਔਖਾ ਹੈ। ਆ ਦੇਖੋ, ਸਾਰਾ ਪਾਣੀ 'ਚ ਡੁੱਬਿਆ ਹੋਇਆ ਮੰਡ ਏਰੀਆ, ਤੇ ਸੜਕ ਤੇ ਹੀ ਮਾਲ ਡੰਗਰ ਬੈਠੇ ਨੇ। ਰਾਤ ਇਸ ਤਰ੍ਹਾਂ ਹੀ ਵਿਚਾਰਿਆਂ ਦੀ ਸੜਕ ਤੇ ਹੀ ਕੱਟਦੀ ਆ, ਮੱਛਰਦਾਨੀਆਂ ਲਾ ਕੇ ਇੱਥੇ ਹੀ ਪੈਂਦੇ ਨੇ ਲਾਈਟ ਤੋਂ ਬਿਨਾਂ ਹੀ। ਔਰ ਸੰਗਤ ਆਉਂਦੀ ਆ, ਇਹਨਾਂ ਦੇ ਜੋ ਵੀ ਸੇਵਾ ਪਾਣੀ ਇੱਥੇ ਲੰਗਰ ਪਾਣੀ ਦੇ ਕੇ ਜਾਂਦੀ ਆ। ਤੇ ਸਾਰਾ ਇੱਥੇ ਡੁੱਬਿਆ ਹੋਇਆ ਮੰਡ ਏਰੀਆ।